ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਆਰਾਮ ਨਾਲ ਚਲਾਈਂ ਮੁੰਡਿਆ ਟਰੈਕਟਰ, ਅੱਜ ਤੈਨੂੰ ਦੇ ਤਾ। ਉਹ ਸੀਟ ਦੇ ਉੱਪਰ ਪਈ ਆ ਸ਼ੀਸ਼ੇ ਵਿੱਚ। ਹਾਂ, ਰੇਡੀਏਟਰ 'ਚ ਫਸਾਈ ਵੀ ਆ, ਉਹ ਸ਼ੀਸ਼ੇ 'ਤੇ ਪਈ ਆ। ਹਾਂ, ਕਹਿ ਦੂਗਾ ਇਹਨੂੰ ਸਵਰਾਜ ਆ ਕੋਈ, ਨਾਸ ਮਾਰਿਆ ਪਿਆ। ਲੈ। ਓਏ। ਸੋਏ ਬੜੀ ਕੰਬਦੀ ਆ, ਨਟ ਢਿੱਲੇ ਹੋਏ ਵੇ ਆ, ਟੈਂਕੀ ਆ। ਐਂ ਜੇ ਭੱਜ ਵੀ ਗਿਆ। ਉਹ ਕੱਪੜਾ ਦੇ ਯਾਰ। ਲਓ ਜੀ ਮੁੰਡੇ, ਟੱਕ 'ਚ ਗਏ ਆ ਪਹੁੰਚ। ਅੱਜ ਤਾਂ ਕੁਛ ਗਲੇ ਨੂੰ ਵੀ ਬੜਾ ਵਧੀਆ ਆਰਾਮ ਆ, ਕਿਉਂਕਿ ਦਵਾਈ ਲਈ ਹੋਈ ਆ। ਹੋਰ ਬਾਪੂ, ਸਤਿ ਸ਼੍ਰੀ ਅਕਾਲ ਜੀ। ਸਭ ਵਧੀਆ, ਤੁਸੀਂ ਦੱਸੋ? ਓਕੇ, ਵਧੀਆ।
ਅੱਜ ਭਈਏ ਦਾ ਨਾਲ ਟਰੈਕਟਰ ਸੋਹਣਾ ਹੈ ਸੋਹਣਾ।
ਛੇੜਦਾ ਤੈਨੂੰ ਜਾਣ ਜਾਣ ਕੇ। ਲਓ ਜੀ, ਮੇਰੀ ਲੱਗ ਗਈ ਟਰਾਲੀ ਭਰਨ। ਲਓ ਜੀ, ਖਾਲੀ ਕਰਤੀ ਆ। ਤੇ ਐ ਦੇਖ ਲਓ, ਉਰੇ ਇੱਟਾਂ ਤਿਆਰ ਹੁੰਦੀਆਂ ਪਤੇ ਚ। ਗਾਰਾ ਉੱਥੇ ਮਸ਼ੀਨ ਬਣਾਉਂਦੀ ਆ, ਇਹ ਉਰੇ ਪੱਥਦੇ ਆ ਤੇ ਇੱਟਾਂ ਬਣਦੀਆਂ ਆ। ਅਸੀਂ ਮਿੱਟੀ ਸਿੱਟਦੇ ਆ, ਐ ਕੰਮ ਚੱਲਦਾ ਦੇਖੋ। ਲਓ ਜੀ ਮੁੰਡਿਓ, ਟੱਕ ਚ ਗਏ ਆ ਪਹੁੰਚ ਤੇ ਉਸਤਾਦ ਜੀ ਤਾਂ ਇੱਥੇ ਹੈ ਨਹੀਂ। ਉਹ ਲੰਘ ਗਏ ਹੋਣੇ ਕਿਸੇ ਪਾਸੇ, ਉਹ ਘੁੰਮਣ ਪਾ ਰਹਿੰਦੇ ਆ।
ਆਪ ਨਹੀਂ ਭਰਨੀ ਪੈਣੀ ਆ। ਡੀਜ਼ਲ ਤਾਂ ਪਾ ਲਿਆ ਇਹਦੇ 'ਚ। ਗੇਜ ਪਤਾ ਨਹੀਂ ਕਿੱਥੇ ਆ। ਕੁੰਡੀਆਂ ਲਾਉਣੀਆਂ ਭੁੱਲ ਗਿਆ ਮੈਂ। ਆਹ ਪਈ ਗੇਜ, ਮੈਂ ਵੀ ਗੇਜ ਮਾਰਾਂ ਯਾਰ ਪਹਿਲਾਂ, ਫੇਰ ਬਾਕੀ ਕੰਮ ਫੇਰ। ਇਹ ਤਾਂ ਖੁੱਲੇ ਜਾਂਦੀ ਆ ਪਰਲੀ ਕੁੰਡੀ ਤਾਂ। ਇਹ ਲੱਗ ਜਾ ਭੈਣੇ। ਹੱਥੋਂ। ਸੋਨਾਲੀਕਾ ਧੂੰਆਂ ਨਹੀਂ ਦਿਖਾਉਂਦਾ ਜਮਾ, ਜਿੰਨਾ ਇਹ ਧੂੰਆਂ ਦਿਖਾਉਂਦਾ। ਹੁਣ ਤੀਆ ਟੱਕ 'ਚ ਤੋਰਨ ਲੱਗੇ ਹੀ ਲਾਤਾ, ਤੀਏ 'ਚ ਤੋਰਿਆ, ਹੁਣ ਉਹ ਰੈਂਪ ਤੱਕ ਤੀਏ 'ਚ ਜਾਣਾ ਇਹਨੇ ਹੁਣ। ਔਰ ਇਹ ਦੇਖਦੇ ਆ ਚੜ੍ਹਦਾ ਕਿ ਨਹੀਂ ਚੜ੍ਹਦਾ। ਹੌਲੀ ਭਰਾਵਾ, ਹੌਲੀ। ਹੁਣ ਆਹ ਰੈਂਪ ਵੀ ਚੜਾਉਂਦੇ ਆ। ਹਾਂ, ਮੁੜਦਾ। ਆਹ ਸਵਾਦ ਆ ਸਵਰਾਜ ਦੀ ਚਲਾਈ ਦਾ। ਬਸ। ਇੰਨਾ ਕੁ ਚੱਕ ਹੁੰਦਾ। ਆਹ ਦੇਖ ਝੋਟਾ ਆ, ਬਗੈਰ ਕੱਲਾ ਹੀ ਆਉਂਦਾ, ਬਿਨਾਂ ਡਰਾਈਵਰ ਆ।
ਐ ਨੂੰ ਜਾਣਾ ਭਾਈ, ਐ ਨੂੰ। ਤੀਆ ਦਾ ਚਕਾਤਾ ਇਹਨੂੰ ਹੁਣ। ਟਾਪ 'ਚ ਦੇਖਦੇ ਆ ਕਿੱਥੇ ਤੱਕ ਜਾਂਦਾ। ਗਿਆ, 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 ਬੰਦ ਰੇਸ। ਆਹ ਰੇਸ ਵੈਸੇ ਖਰਾਬ ਆ, ਥੋੜ੍ਹੀ ਜਿਹੀ ਦੇ ਹੁੰਦੀ ਆ। ਓ ਯਾਰ। ਲਓ ਜੀ ਮੁੰਡੇ, ਟੱਕ 'ਚ ਗਏ ਪਹੁੰਚ। ਇਹਦੇ ਬੜੀ ਅੱਗ ਲੱਗੀ ਵੀ ਐ, ਨੰਬਰ ਕੱਟ ਲੇਗਾ। ਇਹ ਮਰੂਗਾ। ਦੱਸ ਗਿਆ।
ਲੋ ਜੀ ਮੁੰਡਿਓ, ਆਹ ਰਹਿ ਗਿਆ ਇੱਕ ਇੱਕ ਚੱਕਰ। 6 ਵੱਜ ਗਏ ਆ। ਮੌਸਮ ਦੇਖੋ ਅੱਜ ਐਨ ਘੈਂਟ ਹੋਇਆ ਵਾ ਪੂਰਾ। ਤੇ ਬਸ ਆਹ ਚੱਕਰ ਲਾ ਕੇ, ਲਾਉਣਾ ਨਹੀਂ ਇਹ, ਭਰ ਕੇ ਖੜਾ ਦੇਣਾ, ਸਵੇਰੇ ਉਤਾਰਾਂਗੇ। ਤੇ ਬਸ ਚੱਲਦੇ ਆ ਵਾ। ਲੋ ਜੀ ਮੁੰਡਿਓ, ਟਰਾਲੀਆਂ ਲੱਗ ਗਈਆਂ। ਉਹ ਯਾਰ ਕੁੰਡੀ ਆ ਵੀ ਖੁੱਲੀ ਫਿਰਦੀ ਆ। ਚੱਲ ਸ਼ੁਕਰ ਆ, ਪਰਲੀ ਲੱਗੀ ਹੋਈ ਆ। ਤੇ ਬਸ ਹੁਣ ਖੜਾ ਕੇ ਚੱਲੀਏ। ਤੇ ਹਾਂਜੀ ਮੁੰਡਿਓ, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ।